ਨਿਹੱਥੀ ਔਰਤ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਨ ਵਾਲੇ ਨਾਮੀ ਬ.ਮਾ.ਸ਼ ਦੀ ਪੁਲਿਸ ਨੂੰ ਵੇਖ ਕੇ ਵਿਗੜੀ ਹਾਲਤ। ਪੁਲਿਸ ਦੇ ਡਰ ਤੋਂ ਭੱਜਣ ਲਈ ਤੀਹ ਫੁੱਟ ਉੱਚੇ ਓਵਰ ਬ੍ਰਿਜ ਤੋਂ ਛਾਲ ਮਾਰ ਕੇ ਤੁੜਵਾਈਆਂ ਲੱਤਾਂ, ਪੁਲਿਸ ਨੇ ਕਾਬੂ ਕਰਕੇ ਕਰਾਇਆ ਹਸਪਤਾਲ ਦਾਖਲ। ਮੁਲਜ਼ਮ ਪਹਿਲਾਂ ਵੀ ਇਰਾਦਾ ਕਤਲ, ਸ਼ਰਾਬ ਵਿਕਰੀ ਸਮੇਤ ਸੱਤ ਅਪਰਾਧਿਕ ਕੇਸਾਂ ਵਿੱਚ ਹੋ ਚੁੱਕਾ ਹੈ ਨਾਮਜ਼ਦ। ਬਾਜ਼ਾਰ ਵਿੱਚ ਜਾ ਰਹੀ ਇੱਕ ਔਰਤ ਉੱਪਰ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਨ ਵਾਲੇ ਨਾਮੀ ਬ.ਦਮਾ.ਸ਼ ਨੇ ਪੁਲਿਸ ਦੇ ਡਰ ਤੋਂ ਓਵਰ ਬ੍ਰਿਜ ਤੋਂ ਛਾਲ ਮਾਰ ਦਿੱਤੀ। ਇਹ ਘਟਨਾ ਉਸ ਵਕਤ ਵਾਪਰੀ ਜਦੋਂ ਪੁਲਿਸ ਨੇ ਉਕਤ ਦੋਸ਼ੀ ਨੂੰ ਫੜਨ ਲਈ ਸਖਤ ਘੇਰਾਬੰਦੀ ਕੀਤੀ ਹੋਈ ਸੀ। ਇਸ ਆਤਮਘਾਤੀ ਕਾਰਵਾਈ ਵਿੱਚ ਦੋਸ਼ੀ ਦੀ ਲੱਤ ਵੀ ਟੁੱਟ ਗਈ। ਪੁਲਿਸ ਨੇ ਉਸ ਨੂੰ ਜ਼ਖਮੀ ਹਾਲਤ ਵਿੱਚ ਕਾਬੂ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ। ਵੀਰਵਾਰ ਨੂੰ ਮਲੋਟ ਦੀ ਤੀਹ ਸਾਲ ਦੀ ਇੱਕ ਔਰਤ ਆਸਮਾ ਆਪਣੀ ਸੱਸ ਨਾਲ ਖਰੀਦਦਾਰੀ ਪਿੱਛੋਂ ਐਕਟਿਵਾ ਤੇ ਸਵਾਰ ਹੋ ਕੇ ਬਾਜ਼ਾਰ ਤੋਂ ਘਰ ਵਾਪਸ ਜਾ ਰਹੀ ਸੀ। ਇਸ ਦੌਰਾਨ ਗੁਰਦੁਆਰਾ ਰੋਡ ਤੇ ਇੱਕ ਵਿਅਕਤੀ ਨੇ ਉਸ ਨੂੰ ਰੋਕ ਕੇ ਤੇਜ਼ਧਾਰ ਹਥਿਆਰ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਹਮਲੇ ਵਿੱਚ ਘਿਰੀ ਔਰਤ ਨੇ ਇੱਕ ਬਿਊਟੀ ਪਾਰਲਰ ਵਿੱਚ ਦਾਖਲ ਹੋ ਕੇ ਆਪਣੀ ਜਾਨ ਬਚਾਈ। ਜ਼ਖਮੀ ਮਹਿਲਾ ਨੂੰ ਗੰਭੀਰ ਹਾਲਤ ਵਿੱਚ ਬਠਿੰਡਾ ਦੇ ਏਮਜ਼ ਹਸਪਤਾਲ ਵਿੱਚ ਦਾਖਲ ਕਰਾਇਆ। ਇਸ ਮੰਦਭਾਗੀ ਘਟਨਾ ਨੂੰ ਲੈ ਕੇ ਸ਼ਹਿਰ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਸੀ। ਸ਼ੁਰੂ ਵਿੱਚ ਜ਼ਖਮੀ ਔਰਤ ਦੇ ਸਹੁਰੇ ਨੇ ਹਮਲਾਵਰ ਬਾਰੇ ਅਗਿਆਤਨਾ ਪ੍ਰਗਟ ਕੀਤੀ। ਪਰ ਔਰਤ ਨੇ ਪੁਲਿਸ ਨੂੰ ਦਿੱਤੇ ਬਿਆਨ ਵਿੱਚ ਦੱਸਿਆ ਕਿ ਇਹ ਹਮਲਾ ਰੋਹਿਤ ਬਠਲਾ ਉਰਫ ਪੂਚੀ ਨੇ ਕੀਤਾ ਹੈ, ਜਿਸ ਦਾ ਔਰਤ ਦੇ ਗੁਆਂਢ ਕਿਸੇ ਨਾਲ ਕੋਈ ਵਿਵਾਦ ਚੱਲ ਰਿਹਾ ਸੀ। ਸਿਟੀ ਮਲੋਟ ਪੁਲਿਸ ਨੇ ਮੁਲਜ਼ਮ ਵਿਰੁੱਧ ਇਰਾਦਾ ਕਤਲ ਦਾ ਮਾਮਲਾ ਦਰਜ ਕਰ ਲਿਆ। ਜ਼ਿਲ੍ਹਾ ਪੁਲਿਸ ਦੇ ਸੀਨੀਅਰ ਕਪਤਾਨ ਡਾਕਟਰ ਅਖਿਲ ਚੌਧਰੀ ਦਾ ਕਹਿਣਾ ਹੈ ਕਿ ਉਕਤ ਮੁਲਜ਼ਮ ਅਪਰਾਧਿਕ ਰਿਕਾਰਡ ਵਾਲਾ ਹੈ, ਜਿਸ ਕਰਕੇ ਪੁਲਿਸ ਨੇ ਇਸ ਨੂੰ ਗੰਭੀਰਤਾ ਨਾਲ ਲਿਆ ਅਤੇ ਆਪਣੇ ਤਾਣੇ ਬਾਣੇ ਜੋੜ ਕੇ ਬਹੱਤਰ ਘੰਟਿਆਂ ਵਿੱਚ ਮੁਲਜ਼ਮ ਨੂੰ ਕਾਬੂ ਕਰ ਲਿਆ। ਪਰ ਪੁਲਿਸ ਹਿਰਾਸਤ ਵਿੱਚੋਂ ਭੱਜਣ ਦੇ ਮੰਤਵ ਨਾਲ ਮੁਲਜ਼ਮ ਤੀਹ ਫੁੱਟ ਤੋਂ ਵੱਧ ਉੱਚੇ ਓਵਰ ਬ੍ਰਿਜ ਤੋਂ ਛਾਲ ਮਾਰ ਗਿਆ। ਇਸ ਘਟਨਾ ਵਿੱਚ ਉਸ ਦੀ ਲੱਤ ਟੁੱਟ ਗਈ।
ਅੱਗੇ ਗੁਰਦੁਆਰਾ ਰੋਡ ਤੇ ਦੇ ਨਾਲ ਵਾਈਫ ਕੱਪੜੇ ਖਰੀਦਣ ਆ ਰਹੇ ਸੀ।
ਜੀ।
ਵਾਪਸ ਜਾ ਰਹੇ ਸੀ ਘਰ ਐਕਟਿਵਾ ਤੇ।
ਜੀ।
ਸੁਬਾਹ ਪਤਾ ਲੱਗਿਆ ਵੀ ਪੰਦਰਾਂ ਵੀਹ ਮਿੰਟ ਮੇਰੇ ਘਰ ਵਾਲੇ ਦਾ ਫੋਨ ਆ ਗਿਆ ਇਸ ਤਰ੍ਹਾਂ ਵੀ ਆਸ਼ਮਾਨ ਦੇ ਮੁੰਡੇ ਦੋ ਤਿੰਨ ਖੜੇ ਕਾਪਾ ਮਾਰ ਕੇ ਪਾਇਆ।
ਜੀ।
ਇਹ ਤੋਂ ਬਾਅਦ ਪਤਾ ਨਹੀਂ ਲੱਗਿਆ ਕਿ ਮੈਂ ਤਾਂ ਹਸਪੀਟਲ ਲੈ ਕੇ
ਕਿੰਨੇ ਅਹ, ਮਤਲਬ ਕਿੰਨੇ ਕੁ ਸ- ਵੱਜੀਆਂ ਸ- ਅਹ, ਉਹਨਾਂ ਦੇ ਸੱਟਾਂ?
ਡਾਕਟਰ ਸਾਹਿਬ ਨੇ ਪਤਾ।
ਇਹ ਪੈਦਲ ਜਾ ਰਹੇ ਸੀ ਤੁਹਾਡੇ ਨੂੰ?
ਇਹ ਐਕਟਿਵਾ ਤੇ।
ਐਕਟਿਵਾ ਤੇ। ਤੇ ਜਦੋਂ ਸੱਟਾਂ ਮਾਰੀਆਂ ਉਦੋਂ ਰੋਡ ਤੇ ਮਾਰੀਆਂ ਕਿ ਅੰਦਰ ਜਾ ਕੇ?
ਰੋਡ ਤੇ, ਰੋਡ ਤੇ ਗੋਲ
ਤੇ ਬਾਅਦ ਚੋਂ ਅੰਦਰ ਵੜ ਗਏ ਸੀ ਪਾਰਲਰ ਦੇ?
ਬਾਅਦ 'ਚ ਪਤਾ ਹੀ ਨਹੀਂ ਲੱਗਿਆ ਭਾਜੀ, ਮੈਂ ਤਾਂ ਹੈ ਹੀ ਨਹੀਂ ਸੀ ਮੌਕੇ ਤੇ।
ਕੀ ਨਾਮ ਕੀ ਇਹਨਾਂ ਦਾ?
ਪਤਾ ਨਹੀਂ ਮੌਕੇ ਨਾ।
ਨਹੀਂ, ਤੁ- ਤੁਹਾਡੇ ਬਾਈ ਡਾਟਰ ਇਨ ਲਾਅ ਦਾ ਨਾਮ ਕੀ ਹੈ?
ਆਸ਼ਮਾਨ।
ਆਸ਼ਮਾ। ਕਿੰਨੀ ਉਮਰ ਹੈ ਇਹਨਾਂ ਦੀ?
ਛੱਤੀ ਸਾਲ।
ਤੇ ਕੋਈ ਰੰਜਿਸ਼ ਹੈ ਪੁਰਾਣੀ ਕੋਈ?
ਕੋਈ ਰੰਜਿਸ਼ ਨਹੀਂ, ਪਤਾ ਤੋਂ ਬਾਅਦ ਪਤਾ ਲੱਗ ਕੌਣ ਸੀ।
ਠੀਕ ਹੈ, ਤੇ ਉਹ ਬੰਦਾ ਉਸ ਤੋਂ ਬਾਅਦ ਫਰਾਰ ਹੋ ਗਿਆ?
ਬੰਦੇ ਫਰਾਰ।
ਬੰਦਾ ਉਹ ਪੈਦਲ ਸੀ ਜੋ ਤੁਹਾਨੂੰ?
ਦੋਨੇ ਦੋਨੇ ਲੇਡੀ ਸੀ, ਪਤਾ ਹੀ ਨਹੀਂ ਲੱਗਿਆ, ਵਿਚਾਰੀਆਂ ਬੇਹੋਸ਼ ਹੋ ਗਈ। ਮੇਰੇ ਵਾਈਫ ਸੀ ਦੇ ਨਾਲ ਨੌ ਸੀ।
ਠੀਕ ਹੈ। ਠੀਕ ਹੈ, ਤੇ ਕਾਫੀ ਸ- ਵੱਜੀਆਂ ਸੱਟਾਂ?
ਸੱਟਾਂ ਬਹੁਤ, ਡਾਕਟਰ ਸਾਹਿਬ, ਸੀਰੀਅਸ ਕੰਮ ਸੀ।
ਠੀਕ ਹੈ ਜੀ, ਠੀਕ ਹੈ ਜੀ।
ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਟੀਮ ਵੱਲੋਂ ਅ, ਦੋ ਤਿੰਨ ਦਿਨ ਅ, ਪਹਿਲਾਂ ਜੋ ਇੱਕ ਕ੍ਰਾਈਮ ਅਗੇਂਸਟ ਵਿਮਨ ਰਿਪੋਰਟ ਹੋਇਆ ਸੀਗਾ ਮਲੋਟ ਅ, ਸ਼ਹਿਰ 'ਚ, ਇੱਕ ਲੇਡੀ ਤੇ ਬਰੂਟਲ ਅਟੈਕ ਹੋਇਆ ਸੀ ਸ਼ਾਰਪ ਐਜਡ ਵੈਪਨ ਤੇ, ਤੇ ਪੁਲਿਸ ਨੇ ਪ੍ਰੋਮਪਟਲੀ ਐਕਸ਼ਨ ਲੈਂਦੇ ਹੋਏ ਮੌਕੇ ਤੇ ਵੈਰੀਫਾਈ ਕੀਤਾ ਤੇ ਸਾਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ D S P Malout in direct supervision of S P D multiple teams ਜੋ ਹੈ ਇਸ ਮੈਟਰ ਤੇ ਅ, ਉਹਨਾਂ ਨੂੰ ਟਾਸਕ ਕੀਤਾ ਗਿਆ। ਉਸ 'ਚ ਜੋ ਸਸਪੈਕਟ ਸੀਗੇ ਉਸ ਦੇ ਫੋਲੋ ਅਪ ਕਰਨਾ, ਉਸ ਨੂੰ ਸਸਪੈਕਟ ਨੂੰ ਪਹਿਲਾਂ ਆਈਡੈਂਟੀਫਾਈ ਕੀਤਾ ਗਿਆ ਔਰ ਜੋ ਵਿਕਟਿਮ ਸੀਗੀ, ਲੇਡੀ ਦਾ ਨਾਮ ਹੈ ਅਮੀਸ਼ਾ, ਤੇ ਉਸਦੇ ਕਾਫੀ ਜੋ ਹੈ ਇਨੀਸ਼ੀਅਲ ਲੈਵਲ ਤੇ ਲੱਗ ਰਿਹਾ ਸੀ ਹੈਡ ਇੰਜਰੀ ਹੈ ਔਰ ਕਾਫੀ ਇੱਕ ਕ੍ਰਿਟੀਕੈਲਿਟੀ ਲੱਗਦੀ ਸੀ। ਉਸ ਨੂੰ ਪ੍ਰੋਮਪਟਲੀ ਇੱਕ ਮੈਡੀਕਲ ਇੰਟਰਵੈਂਸ਼ਨ ਤੇ ਪਹਿਲਾਂ ਸਿਵਲ ਹਸਪੀਟਲ ਮਲੋਟ ਕੀਤਾ ਗਿਆ ਔਰ ਉਸਦੇ ਮੈਡੀਕਲ ਗਰਾਊਂਡਸ ਤੇ ਫਰਦਰ ਏਮਸ ਜੋ ਹੈ ਬਠਿੰਡਾ ਸ਼ਿਫਟ ਕੀਤਾ ਗਿਆ। ਔਰ ਮੈਟਰ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਮਲਟੀਪਲ ਟੀਮਸ ਨੇ ਇਸਨੇ ਅ, ਸ਼ੁਰੂ ਤੇ ਹੀ ਕੰਮ ਸੀਰੀਅਸਲੀ ਕਰਕੇ ਅ, ਜੋ ਤਿੰਨੋਂ ਸਟੇਟਸ ਤੇ ਜੋ ਲੱਗਦਾ ਸੀ ਕਿ ਸਸਪੈਕਟ ਜਾ ਸਕਦਾ ਹੈ, ਕਿਉਂਕਿ ਮਲੋਟ ਦੇ ਐਡਜੋਇਨਿੰਗ ਹਰਿਆਣਾ ਦਾ ਵੀ, ਫਿਰ ਅੱਗੇ ਫਰਦਰ ਰਾਜਸਥਾਨ ਦਾ ਵੀ ਏਰੀਆ ਪੈ ਜਾਂਦਾ ਹੈ। ਈਵਨ ਇਸ ਸਾਈਡ ਜੋ ਇਧਰ ਬੇਸਿਕਲੀ ਪਿੱਛੋਂ ਫਾਜ਼ਿਲਕਾ ਦਾ ਇਹ ਅ, ਰਹਿਣ ਵਾਲਾ ਹੈਗਾ ਅਕਿਊਜ਼ਡ। ਤੋ ਅਕਿਊਜ਼ਡ ਜੋ ਆਈਡੈਂਟੀਫਾਈ ਹੋਇਆ, ਇਹਦਾ ਨਾਮ ਹੈ ਰੋਹਿਤ ਬਾਟਲਾ ਉਰਫ ਬੁੱਚੀ। ਤੋ ਇਸ ਤੇ ਮਲਟੀਪਲ ਐਫ I Rs we register ਹੋਣੀ ਹੈ ਪਹਿਲਾਂ ਪਾਈ ਗਈ ਹੈਗੀ, ਜੋ ਅਟੈਂਪਟ ਟੂ ਮਰਡਰ ਦੀ ਹੈਗੀ, ਕੋਈ ਐਕਸਾਈਜ਼ ਦੀ ਹੈਗੀ ਹੈ, ਕੋਈ ਦੂਸਰੀ ਵੀ ਹੈਗੀ ਹੈ। ਤੇ ਮਲਟੀਪਲ ਟੀਮਸ ਨੇ ਫਿਰ ਜੋ ਇਹਨਾਂ ਦੇ ਜੋ ਐਸੋਸੀਏਟਸ ਹੈਗੇ ਇਸ ਬੰਦੇ ਦੇ, ਉਸਦੇ ਫੈਮਿਲੀ ਸਰਕਲ ਤੇ ਫਰੈਂਡ ਸਰਕਲ ਤੇ ਉਹਨਾਂ ਦੀ ਕੁਐਸਚਨਿੰਗ ਕੀਤੀ। ਉਸ 'ਚ ਕੁਝ ਕਲੂਜ਼ ਜੁਟਾਏ ਕਿ ਕਿੱਥੇ ਜਾ ਸਕਦਾ ਹੈਗਾ, ਉਸ ਬੇਸ 'ਚ ਲਾਂਚ ਕੀਤਾ ਗਿਆ ਆਪਰੇਸ਼ਨ। ਤੇ ਇਸ ਤੇ ਟੀਮਸ ਨੇ ਕਾਫੀ ਜੋ ਕੁਐਸਚਨਿੰਗ ਤੇ ਗੱਲ ਫਿਲਟਰ ਹੋਈ, ਪਹਿਲਾਂ ਇਹ ਆਈ ਕਿ ਇਹ ਜੋ ਮੇਨ ਅਕਿਊਜ਼ਡ ਇੱਕੋ ਹੀ ਸੀਗਾ ਜੋ ਇਹ ਰਾਜਸਥਾਨ ਚਲਾ ਗਿਆ ਹੈਗਾ। ਤੋ ਟੀਮਸ ਨੇ ਉੱਥੇ ਕੋਆਰਡੀਨੇਟ ਕਰਕੇ ਰੀਅਲ ਟਾਈਮ 'ਚ ਫੋਲੋ ਅਪ ਕੀਤਾ, ਤਾਂ ਫਿਰ ਉੱਥੇ ਪਤਾ ਚੱਲਿਆ ਕਿ ਉੱਥੇ ਸਸਪੈਕਟ ਦੀ ਐਕਟੀਵਿਟੀ ਜੋ ਨੋਟਿਸ 'ਚ ਨਹੀਂ ਆਈ ਹੈਗੀ। ਫਿਰ ਡੀਐਸਪੀ ਸਾਹਿਬ ਨੇ ਮਲੋਟ ਨੇ ਬੜਾ ਕ੍ਰੈਡੀਬਲ, ਪਿਨ ਪੁਆਇੰਟਡ ਤੇ ਸਪੈਸੀਫਿਕਲੀ ਇਨਫੋਰਮੇਸ਼ਨ ਜਨਰੇਟ ਕੀਤੀ। ਉਸ 'ਚ ਸੋਰਸ ਇਨਫੋਰਮੇਸ਼ਨ ਵੀ ਸੀਗੀ ਔਰ ਕੁਝ ਐਸੋਸੀਏਟਸ ਤੇ ਅ, ਜੋ ਪੁਰਾਣੇ ਦੇ ਐਸੋਸੀਏਟ ਹੈ, ਉਸ ਤੇ ਫਿਲਟਰਿੰਗ ਕਰਕੇ ਗੱਲ ਸਾਹਮਣੇ ਆਈ ਕਿ ਇਸ ਦੀ ਲੋਕੇਸ਼ਨ ਏਰੀਆ 'ਚ ਇੱਥੇ ਹੋ ਸਕਦੀ ਹੈ। ਤਾਂ ਉਸ ਬੇਸ ਤੇ ਫਿਰ ਮਲਟੀਪਲ ਟੀਮਸ ਨੇ ਅ, ਉਸ ਨੂੰ ਐਪਰੀਹੈਂਡ ਕਰਨ ਨੂੰ ਅ, ਅੱਗੇ ਫਰਦਰ ਕਾਰਵਾਈ ਕੀਤੀ। ਤਾਂ ਇੱਕ ਸਪੌਟ ਤੇ ਜਬ ਇਸ ਨੂੰ ਸਪੌਟ ਕੀਤਾ ਗਿਆ ਤਾਂ ਫਿਰ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਇੱਕ ਫਲਾਈਓਵਰ ਤੇ ਇਸਨੇ ਛਲਾਂਗ ਲਗਾਉਣ ਦੀ ਜਬ ਅ, ਕੋਸ਼ਿਸ਼ ਕੀਤੀ ਤਾਂ ਫਿਰ ਇਸ ਨੂੰ ਨੀਚੇ ਢਾ ਲਿਆ ਗਿਆ ਤੇ ਇਹਨੂੰ ਫੜ ਲਿਆ ਗਿਆ। ਤਾਂ ਇਸ 'ਚ ਪੁਲਿਸ ਨੇ ਬੜਾ ਪ੍ਰੋਮਪਟਲੀ ਵਿਦਇਨ ਬਹੱਤਰ ਆਵਰਸ ਐਕਸ਼ਨ ਲਿੱਤਾ ਹੈਗਾ, ਗਿਵਨ ਕਿ ਜੋ ਮੇਨ ਅਕਿਊਜ਼ਡ ਹੈ ਉਹ ਹਰਿਆਣਾ, ਰਾਜਸਥਾਨ ਔਰ ਇਵਨ ਪੰਜਾਬ ਤੇ ਕਿਸੇ ਥਾਂ ਵੀ ਜਾ ਸਕਦਾ ਸੀ, ਕਿਉਂਕਿ ਉਸ ਦੀ ਵੇਅਰ ਅਬਾਊਟ ਬਾਰੇ ਸਪੈਸੀਫਿਕ ਗੱਲ ਨਹੀਂ ਆਈ ਸੀ, ਕਿਉਂਕਿ ਉਹ ਟੈਕਨੀਕਲ ਸਾਇਲੈਂਸ ਤੇ ਸੀਗਾ, ਮੋਬਾਈਲ ਇਸਨੇ ਆਫ ਕਰ ਲਿਆ ਸੀ ਤੁਰੰਤ ਇਨਸੀਡੈਂਟ ਦੇ ਬਾਅਦ। ਤਾਂ I would like to appreciate my team ਕਿ ਇਹਨਾਂ ਨੇ ਹਰ ਫਰੰਟ ਤੇ ਇਸ 'ਚ ਪ੍ਰੋਐਕਟਿਵਲੀ ਕੰਮ ਕੀਤਾ and Muktsar Police is having zero tolerance policy for crime against women, specially ਕੋਈ ਇਸ ਤਰ੍ਹਾਂ ਦਾ ਸੈਂਸੇਸ਼ਨਲ ਵਾਇਲੈਂਟ ਕ੍ਰਾਈਮ, ਕਿਸੇ ਲੇਡੀ ਤੇ ਅਟੈਕ ਕਰਨਾ ਸ਼ਾਮ ਨੂੰ, ਇਹ ਬਿਲਕੁਲ ਵੀ ਐਕਸੈਪਟੇਬਲ ਨਹੀਂ ਹੈਗਾ ਤੇ we are committed for exemplary action and deterrent action against the accused.
Sir, ਪਹਿਲਾਂ ਵੀ ਇਸ ਉੱਪਰ ਜਿਹੜੀ ਸਾਹਮਣੇ ਕਿਤੋਂ ਤਸਵੀਰ ਸੀ ਤੇ ਅਟੈਕ?
ਜੋ ਹਲੇ ਤੱਕ ਤਫਤੀਸ਼ ਤੇ ਗੱਲ ਸਾਹਮਣੇ ਆਈ ਹੈ, ਚੂੰਕਿ ਵਿਕਟਿਮ ਜੋ ਹੈ ਹਸਪੀਟਲਾਈਜ਼ ਹੈ, ਬਟ ਫਿਰ ਵੀ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਗੱਲ ਆਈ, ਇਸ ਦੀ ਪਰਸਨਲ ਗਰਜ ਸੀਗਾ ਕਿਸੇ ਗੱਲ ਨੂੰ ਲੈ ਕੇ, ਇਸ ਦੇ ਪੜੋਸ 'ਚ ਹੀ ਕੋਈ ਲੇਡੀ ਨੂੰ ਲੈ ਕੇ ਇਸ ਦੀ ਕੋਈ ਗੱਲ ਸੀਗੀ, ਤਾਂ ਉਹ ਪਰਸਨਲ ਗਰਜ ਵਾਲੀ ਔਰ ਪਰਸਨਲ ਐਨਿਮਿਟੀ ਵਾਲੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਜਨਰਲ ਤੇ ਜੋ ਇੱਕ ਹੀ ਸ਼ਾਮ ਨੂੰ ਅਹ, ਕੋਈ ਅਹ, ਅਹ, ਲੋਕੀ ਜੋ ਨਿਕਲਦੇ, ਉਸ ਤਰ੍ਹਾਂ ਦੀ ਗੱਲ ਨਹੀਂ ਹੈ, ਪਰਸਨਲ ਗਰਜ ਵਾਲੀ ਗੱਲ ਸਾਹਮਣੇ ਆਈ ਹੈ ਹਾਲੇ।
ਸਰ, ਇੱਕ
ਬਾਕੀ ਫਿਰ ਵੀ ਲੇਡੀ ਤੇ ਜਬ ਪ੍ਰੋਪਰਲੀ ਪੁੱਛਗਿੱਛ ਤੇ ਕੋਈ ਗੱਲ ਸਾਹਮਣੇ ਆਏਗੀ, ਉਸ ਨੂੰ ਵੀ ਕੋਰੋਬੋਰੇਟ ਕਰਕੇ ਅੱਗੇ ਕਾਰਵਾਈ ਅਸੀਂ ਫੈਕਟਰ ਇਨ ਕਰ
ਸਰ, ਇੱਕ ਰੋਹਿਤ ਬਟਲਾ ਨੇ ਜਿਹੜਾ ਸੋਸ਼ਲ ਮੀਡੀਆ ਤੇ ਵੀ ਫੇਸਬੁੱਕ ਤੇ ਪਾਇਆ ਸੀ ਜਿਹੜਾ ਇਸ ਘਟਨਾ ਨੂੰ ਲੈ ਕੇ, ਕੀ ਇਹਨਾਂ ਉਸ ਤੋਂ ਬਾਅਦ ਹੀ ਪਾਇਆ ਸੀ ਜਾਂ ਕਿ ਫੋਨ ਬੰਦ ਕਰਕੇ ਜਾਂ ਕੋਈ ਹੋਰ ਚਲਾ ਰਿਹਾ ਇਹਨਾਂ ਦਾ ਕਿਸੇ
ਨਹੀਂ, ਦੇਖੋ, ਉਹ ਜੋ ਸੋਸ਼ਲ ਮੀਡੀਆ ਇੰਟਰਫੇਸ ਹੈ ਨਾ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ। ਕੋਈ ਵੀ ਇਹੋ ਜਿਹੀ ਚੀਜ਼ ਹੈਗੀ ਹੈ, ਉਹ ਦੇਖੋ ਕਿਸੇ ਦੇ ਨਾਮ ਤੇ ਕੋਈ ਪੇਜ ਚੱਲ ਰਿਹਾ, ਉਸ 'ਚ ਕੌਣ ਕੰਟੈਂਟ ਉਹੀ ਪਾ ਰਿਹਾ, ਕੋਈ ਹੋਰ ਪਾ ਰਿਹਾ, that is a matter of investigation. We will factor in ਕੋਈ ਵੀ ਗੱਲ ਤਫਤੀਸ਼ ਤੇ ਆਏਗੀ ਤਾਂ।
ਜਿਸ ਤਰ੍ਹਾਂ
ਨਹੀਂ, ਇਹ ਵਾਲਾ ਜੋ ਮੈਟਰ ਹੈ, ਇਹ ਤਾਂ ਦੇਖੋ ਸਟੈਂਡ ਅਲੋਨ ਪਰਸਨਲ ਗਰਜ ਵਾਲਾ ਹੀ ਹੈਗਾ। ਇਸ 'ਚ ਕੋਈ ਸਿਸਟਮਾਈਜ਼ ਕੋਈ ਗੈਂਗਸਟਰ ਵਾਲਾ ਐਂਗਲ ਇਸ ਕੇਸ ਤੇ ਹਾਲੇ ਤੱਕ ਸਰਫੇਸ ਨਹੀਂ ਹੋਇਆ, but still it's a matter of investigation. ਕੋਈ ਵੀ ਇਹੋ ਜਿਹੀ ਗੱਲ ਕੋਈ ਲਿੰਕਡ ਆਂਦੀ ਹੈਗੀ ਕਿਸੇ ਮੈਟਰ ਤੇ, ਤਾਂ we will proceed as per law ਔਰ ਜੋ ਵੀ ਤਫਤੀਸ਼ ਤੇ ਗੱਲ ਆਏਗੀ।
ਔਰਤਾਂ ਦੇ ਅਧਿਕਾਰਾਂ ਦੀ ਗੱਲ ਕੀਤੀ, ਸੁਰੱਖਿਆ ਦੀ ਗੱਲ ਕੀਤੀ।
ਨਹੀਂ, I am strongly for exemplary action against such kind of criminal ਕਿ ਜੋ ਕੋਈ ਅਕਿਊਜ਼ਡ ਇਸ ਤਰ੍ਹਾਂ ਦਾ ਵਾਇਲੈਂਟ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਤੇ ਤੁਰੰਤ ਕਾਰਵਾਈ ਹੋਏਗੀ ਔਰ ਸਟ੍ਰਿਕਟੈਸਟ ਆਫ ਲਾਅ ਦਾ ਜੋ ਹੈ ਉਸ 'ਚ ਕਾਰਵਾਈ ਹੋਏਗੀ।
ਦੋਸ਼ੀ ਦੇ ਪਹਿਲਾਂ ਵਾਲੇ ਕੇਸਾਂ ਦਾ ਸਟੇਟਸ ਕੀ ਹੈ?
ਹਾਂਜੀ।
ਜਿਹੜੇ ਇਹਦੇ ਪਹਿਲਾਂ ਵਾਲੇ ਕੇਸ ਹੈ, ਉਹਨਾਂ ਦਾ ਸਟੇਟਸ ਕੀ ਹੈ?
ਨਹੀਂ, ਉਹ ਇਹਦੇ ਵੱਖ-ਵੱਖ ਪੁਰਾਣੇ ਕੇਸਿਸ ਹੈ over a period of time ਨਾ, तो ਉਹ ਤਾਂ ਇੱਕ ਸੈਪਰੇਟ ਮੈਟਰ ਹੈਗਾ। ਉਹ ਮੈਟਰ ਆਫ ਰਿਕਾਰਡ ਦੱਸਿਆ ਗਿਆ ਕਿ ਇਸ ਦੀ ਕ੍ਰਿਮੀਨਲ ਹਿਸਟਰੀ ਬੰਦੇ ਦੀ ਹੈਗੀ ਹੈ।
ਫਿਲਹਾਲ ਜ਼ਮਾਨਤ ਤੇ ਸੀ ਜਦੋਂ?
ਹਾਂਜੀ ਹਾਂਜੀ।